ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਆਪਣਾ ਨਾਂ ਕੀ ਹੈ ਤੇ ਜ਼ਿਲ੍ਹਾ ਆਪਣਾ ਕਿਹੜਾ?
ਹਾਂਜੀ, ਆਪਣਾ ਮੇਰਾ ਨਾਮ ਲਿਹਾਜ਼ ਸਿੰਘ ਵਾ, ਜ਼ਿਲ੍ਹਾ ਜਲੰਧਰ ਆ ਜੀ।
ਅੱਛਾ, ਤੁਹਾਨੂੰ ਅਸੀਂ ਬੋਡੀ ਸਰਵਿਸ ਦਾ ਪੰਜ ਜੂਸਾਂ ਦੀ ਇੱਕ ਕਿੱਟ ਦਿੱਤੀ ਸੀਗੀ।
ਹਾਂਜੀ।
ਤੇ ਉਹ ਪੀਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਗੀਆਂ?
ਸਾਨੂੰ ਲੀਵਰ ਦੀ ਪ੍ਰੋਬਲਮ ਆ ਸੀ, ਪੇਟ ਦਾ ਹੀ ਕਾਫੀ ਵੱਧ ਗਿਆ ਸੀ, ਉਹ ਵੀ ਹੱਲ ਹੋ ਗਿਆ। ਕਿੱਦਾਂ 95 ਕਿਲੋ ਭਾਰ ਸੀ, 90 ਕਿਲੋ ਰਹਿ ਗਿਆ।
ਅੱਛਾ, 95 ਤੋਂ 90 ਕਿਲੋ ਰਹਿ ਗਿਆ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਤੁਹਾਨੂੰ ਪੀਂਦਿਆਂ ਨੂੰ?
ਮੈਨੂੰ ਬਸ ਮਹੀਨੇ ਦਾ ਗੇੜ ਹੋਈ ਚੱਲਿਆ, 5 ਕੁ ਦਿਨਾਂ ਦੀ ਰਹਿੰਦੀ ਦਵਾਈ।
ਅੱਛਾ, 45 ਦਿਨ ਤਕਰੀਬਨ ਹੋ ਗਿਆ ਹੈਂ।
ਹਾਂਜੀ।
ਮਤਲਬ ਕਿ ਪੰਜਾਂ ਕੁ ਦਿਨਾਂ ਤੁਹਾਡਾ ਹਲੇ ਬਾਕੀ ਆ।
ਹਾਂਜੀ, ਹਾਂ।
ਐਡੀ ਛੇਤੀ ਤੁਹਾਨੂੰ ਵਧੀਆ ਰਿਜ਼ਲਟ ਮਿਲ ਗਿਆ ਜਿੱਦਾਂ।
ਹਾਂਜੀ, ਬਹੁਤ ਛੇਤੀ ਮਿਲਿਆ ਜੀ।
ਲੀਵਰ ਤੁਹਾਡਾ ਸਹੀ ਆ ਹੁਣ?
ਹਾਂਜੀ, ਹੁਣ ਬਹੁਤ ਫਰਕ ਪੈ ਗਿਆ ਜੀ। ਅੱਗੇ ਰੋਟੀ ਵੀ ਇੱਦਾਂ ਉੱਤੇ ਗਲਦੇ ਪਈ ਜਾਣੀ ਜੀ।
ਅੱਛਾ, ਉਹ ਵੀ ਹੁਣ ਵਧੀਆ ਹਜਮ ਹੁੰਦੀ ਸਾਰਾ ਕੁਝ ਹੈ?
ਬਹੁਤ ਵਧੀਆ ਜੀ।
ਅੱਛਾ, ਤੁਹਾਨੂੰ ਜਿਹੜੇ ਹੁਣ ਭੈਣ ਭਾਈ ਸੁਣ ਰਹੇ ਇਸ ਟਾਈਮ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਵੀ ਪੰਜ ਜੂਸ ਕੀ ਚੀਜ਼ ਆ?
ਹਾਂਜੀ, ਉਹ ਵਧੀਆ ਹੈ ਜੀ। ਜੇ ਤੁਸੀਂ ਦਵਾਈ ਹੋਰ ਵੀ ਖਾਂਦੇ ਖਾਈ ਜਾਓ, ਇਹ ਵੀ ਉਹ ਤਾਂ ਵਧੀਆ ਆ।
ਠੀਕ ਹੈ, ਮਤਲਬ ਬਿਮਾਰੀ ਆਉਣ ਤੋਂ ਪਹਿਲਾਂ ਤੁਸੀਂ ਕਹਿੰਦੇ ਵੀ ਪੀ ਲੈਣਾ ਚਾਹੀਦਾ।
ਹਾਂਜੀ, ਹਾਂਜੀ।
ਤੁਹਾਨੂੰ ਫਿੱਟ ਬੈਠਾ ਪੂਰਾ ਹੈ?
ਹਾਂਜੀ, ਬਹੁਤ ਜ਼ਿਆਦਾ ਫਾਇਦਾ।
ਹਾਂਜੀ, ਓਕੇ ਭਾਜੀ, thank you, thank you so much ਤੁਹਾਡਾ ਜੀ।